ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਗੱਡੀਆਂ ਤੇ ਮੈਂ ਸਵਾਹ ਲਿਆ ਕੇ ਵੇਚ ਦਿੱਤੀ ਆ।
ਕੋਈ ਉਹ ਕੋਈ ਉਹਦਾ ਹੀ ਆਇਆ ਵਾ।
ਸਵਾਹ ਤੋਂ
ਉਹਨਾਂ ਨੂੰ ਇਹ
50 ਦੀ ਭਾਂ ਚੋਂ ਮਿੱਟੀ ਪਾਈ, ਅੰਨ੍ਹੇ ਕੁੜੀ ਆ, ਕੁੱਤੇ ਹਰਨਾ ਮਗਰ।
ਆ ਜਿਹੜੇ ਨਾ
ਸਾਰੀ ਮਿੱਟੀ ਪੁੱਟ ਕੇ ਫੇਰ ਉੱਥੇ ਹੀ ਜਿਹੜਾ ਤੇ ਘੋੜਾ ਹੀ ਆਉਣਾ।
ਅੱਜ ਇਹ ਜਿਹੜੀ ਜ਼ਰੂਰੀ ਮੀਟਿੰਗ ਆ, ਕੋਲੇ ਬਾਰੇ ਕਿਉਂ ਬਣਾਉਣੀ ਪਈ? ਕਿਉਂਕਿ ਮੈਂ ਤੁਹਾਨੂੰ ਅੱਜ ਤੋਂ 6-7 ਮਹੀਨੇ ਪਿੱਛੇ ਲੈ ਜਾਣਾ ਹਾਂ ਕਿ ਜਦੋਂ ਸਾਡਾ ਸਰਕਾਰ ਨਾਲ ਇਹ ਫੈਸਲਾ ਹੋਇਆ ਸੀ ਵੀ ਫ਼ਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਤੇ ਜੋ ਕੋਲਾ ਲੱਥਦਾ ਹੈ, ਉਹ ਪਬਲਿਕ ਦੇ ਹਿੱਤ ਨੂੰ ਜਾਣਦਿਆਂ ਹੋਇਆਂ ਇੱਥੇ ਕੋਲਾ ਨਹੀਂ ਲੱਥੇਗਾ। ਅਸਾਂ ਨੇ ਪੰਜਾਂ ਸੱਤਾਂ ਪਿੰਡਾਂ ਨੇ ਰਲ ਕੇ ਇੱਕ ਪਰਫਾਰਮੇ ਤੇ ਸਾਈਨ ਕਰਕੇ ਇੱਥੋਂ ਦੇ ਡੀਸੀ ਸਾਹਿਬ, ਇੱਥੋਂ ਦੇ ਐਸਡੀਐਮ ਸਾਹਿਬ, ਇੱਥੋਂ ਦੇ ਤਹਿਸੀਲਦਾਰ ਸਾਹਿਬ ਦੇ ਇਲਾਕੇ ਨੂੰ ਇੱਕ ਐਪਲੀਕੇਸ਼ਨ ਦਿੱਤੀ, ਜਿਸ ਤੇ ਡੀਸੀ ਸਾਹਿਬ ਨੇ ਆਰਡਰ ਕੀਤੇ, ਗੌਰ ਕੀਤਾ ਗਿਆ ਵੀ ਫ਼ਤਿਹਗੜ੍ਹ ਚੂੜੀਆਂ ਜੋ ਵੀ ਕੋਲਾ ਉੱਥੇ ਲੱਥਦਾ ਹੈ, ਉਹ ਪਬਲਿਕ ਦਾ ਨੁਕਸਾਨ ਮਤਲਬ ਹੁੰਦਾ ਹੈ, ਉਸ ਨੂੰ ਬੰਦ ਕੀਤਾ ਜਾਏ। ਸਾਡਾ ਮਿੱਲ ਵਾਲਿਆਂ ਦੇ ਨਾਲ, ਸਾਡੇ ਯੂਨੀਅਨ ਦੇ ਬੰਦੇ, ਮਿੱਲ ਵਾਲਿਆਂ ਦੇ ਬੰਦੇ ਔਰ ਰੇਲਵੇ ਦੇ ਕਰਮਚਾਰੀਆਂ ਨਾਲ ਬੈਠ ਕੇ ਇੱਕ ਕਮਿਟਮੈਂਟ ਹੋਈ ਸੀ। ਉਹਨਾਂ ਨੇ ਸਾਡੇ ਕੋਲ 6 ਮਹੀਨੇ ਮੰਗੇ ਸਨ, ਲੇਕਿਨ ਅਸਾਂ ਚਲੋ ਕੰਪਰੋਮਾਈਜ਼ ਕਰਕੇ ਉਹਨਾਂ ਨੂੰ 3 ਮਹੀਨੇ ਦਿੱਤੇ ਵੀ ਤੁਸੀਂ 3 ਮਹੀਨਿਆਂ 'ਚ ਜਿੰਨਾ ਵੀ ਕੋਲਾ ਲਾਹ ਲਓ, ਉਹ ਲਾਹ ਸਕਦੇ, ਉਸ ਤੋਂ ਬਾਅਦ ਇੱਥੇ ਕੋਲਾ ਨਹੀਂ ਲੱਥੇਗਾ। ਇੱਥੇ 10ਵੇਂ ਮਹੀਨੇ ਦੀ 30 ਤਰੀਕ ਤੱਕ ਸਾਡਾ ਕਮਿਟਮੈਂਟ ਹੋਇਆ ਸੀ, ਜਿਹਦੀ ਲਿਖਤ ਸਾਡੇ ਪ੍ਰਧਾਨਾਂ ਦੇ ਕੋਲ ਆ। ਉਸ ਤੋਂ ਬਾਅਦ ਫੇਰ ਵੀ ਇਹਨਾਂ ਕੋਸ਼ਿਸ਼ ਕੀਤੀ ਇੱਥੇ ਕੋਲਾ ਲਾਹੁਣ ਦੀ, ਕਿਉਂਕਿ 30 ਤਰੀਕ ਤੱਕ ਕੋਲਾ ਆਉਣਾ ਸੀ। ਇਹਨਾਂ ਨੇ 11ਵੇਂ ਮਹੀਨੇ ਦੀ 2-3 ਤਰੀਕ ਤੱਕ ਕੋਲਾ ਲਾਹੁਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਸਾਂ ਡੱਕਿਆ। ਉੱਥੇ ਤਹਿਸੀਲਦਾਰ ਸਾਹਿਬ ਆਏ, ਉਹਨਾਂ ਫੇਰ ਇਹਨਾਂ ਜਿਹੜੇ ਕੋਲੇ ਦੇ ਠੇਕੇਦਾਰ ਸੀ, ਉਹਨਾਂ ਨੂੰ ਝਾੜ ਪਾਈ ਵੀ ਤੁਸੀਂ ਇੱਥੇ ਕੋਲਾ ਕਿਸ ਤਰ੍ਹਾਂ ਲਾਹੁੰਦੇ। ਇਸ ਕਰਕੇ ਸਾਡੀ ਬੇਨਤੀ ਸਰਕਾਰ ਨੂੰ ਵੀ ਆ, ਸਾਡੀ ਬੇਨਤੀ ਮਿੱਲ ਵਾਲਿਆਂ ਨੂੰ ਵੀ ਆ, ਸਾਡੀ ਬੇਨਤੀ ਰੇਲਵੇ ਕਰਮਚਾਰੀਆਂ ਨੂੰ ਵੀ ਆ ਵੀ ਉਹ ਆਪਣਾ ਜੋ ਸਾਡੇ ਨਾਲ ਕਮਿਟਮੈਂਟ ਹੋਇਆ, ਉੱਤੇ ਚੱਲਣ। ਅਗਰ ਜੇ ਕੋਈ ਇਸ ਤੋਂ ਬਾਅਦ ਕੋਈ ਵੀ ਇੱਥੇ ਕੋਲਾ ਲੱਥਾ, ਉਹ ਜ਼ਿੰਮੇਵਾਰੀ ਜਾਂ ਠੇਕੇਦਾਰ ਦੀ ਹੋਏਗੀ ਜਾਂ ਮਿੱਲ ਵਾਲਿਆਂ ਦੀ ਹੋਏਗੀ। ਕੋਈ ਨੁਕਸਾਨ ਹੋ ਗਿਆ ਇੱਥੇ, ਪਬਲਿਕ ਕੋਈ ਜ਼ਿੰਮੇਵਾਰ ਨਹੀਂ ਹੋਏਗਾ, ਕਿਉਂਕਿ ਪਬਲਿਕ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਅਸੀਂ ਇਹ ਸਾਰਿਆਂ ਦੀ ਜਾਣਕਾਰੀ ਲਈ ਇਹ ਦੇ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਜਿਹੜੇ ਬੰਦੇ ਬਾਹਰੋਂ ਆਉਂਦੇ ਨੇ, ਉਹ ਗੁਪਤੇ ਦੇ ਬੰਦੇ ਤੋੜ ਤੋੜ ਕੇ ਖੜਦੇ ਨੇ, ਤਾਂ ਹੀ ਉਹ ਤੇ ਇੱਥੇ ਕੋਲਾ ਲਿਆਉਂਦਾ ਵਾ ਵੀ ਮੈਨੂੰ ਕੋਈ ਇਹਨੂੰ ਦਿੰਦੇ ਨੇ ਪੈਸੇ ਤੇ ਕੋਈ ਆ ਵੇਚਦੇ ਨੇ। ਅੱਜ ਆ ਕੇ ਵੇਖੋ ਤੁਸੀਂ, ਸਾਰੀਆਂ ਪੱਤਰੀਆਂ ਤੋੜ ਕੇ ਲੈ ਗਏ ਨੇ। ਇਹ ਗੁਪਤੇ ਦੇ ਬੰਦੇ ਤੋੜਦੇ ਜਿਹੜੇ ਉਧਰੋਂ ਮੋਗੇ ਵੱਲੋਂ ਆਉਂਦੇ ਨੇ।
ਕੋਈ ਘਰ ਖਾਲੀ ਦੱਸੇ ਜਿੱਥੇ 5-5, 7-7 ਕੁਇੰਟਲ ਕੋਲਾ ਨਹੀਂ ਹੈਗਾ।
ਚੁੱਕਦੇ ਹਨ, ਹੁਣ ਕੋਈ ਬੰਦਾ ਕੋਲਾ ਨਹੀਂ ਚੁੱਕਦਾ। ਉਹ ਜਾਂਦੇ ਆ।
ਅੱਜ ਚੈੱਕ ਕਰਾਉਣ ਨਾ।
ਹੋਰ ਕਿਹੜਾ ਜਾਂਦਾ?
ਦੇ ਵਿੱਚ ਜਾਂ ਇੱਧਰ ਕਰਾਉਣ, ਜਾ ਕੇ ਦੇਖੋ ਲੋਕਾਂ।
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੋਲਾ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿਹੜਾ ਸਾਡੇ ਨਾਲ ਧੱਕੇਸ਼ਾਹੀ ਕਰੇਗਾ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੋਲਾ ਇੱਥੇ ਲੱਥਣ ਨਹੀਂ ਦਿਆਂਗੇ ਜਿੰਨਾ ਚਿਰ ਜੀਂਦੇ ਆਂ। ਸਾਨੂੰ ਪਰਵਾਹ ਨਹੀਂ ਕੋਈ ਹੈਗੀ। ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਸੁਖਦੇਵ ਸਿੰਘ ਤਲਵੰਡੀ ਨਾਹਰ, ਕਿਰਤੀ ਕਿਸਾਨ ਯੂਨੀਅਨ ਪ੍ਰਧਾਨ ਆ। ਇਹ ਕੋਲਾ ਆਪਾਂ 31 ਅਕਤੂਬਰ ਦਾ ਬੰਦ ਕਰਤਾ ਆ, ਕਿਉਂਕਿ ਐਸਡੀਐਮ ਦਾ, ਤਹਿਸੀਲਦਾਰ ਦਾ ਲਿਖਿਆ ਆ ਵੀ ਇੱਥੇ ਕੋਲਾ ਨਹੀਂ ਆਊਗਾ ਦੂਗਾ। ਤੇ ਉਹ ਜਿਹੜਾ ਗੁਪਤਾ ਵਾ, ਉਹ ਧਮਕੀਆਂ ਦਿੰਦਾ ਵਾ ਮੈਨੂੰ ਵੀ ਤੇਰੇ ਤੇ ਮੈਂ ਪਰਚਾ ਕਰਾ ਦੂੰਗਾ, ਕੋਈ ਨਜਾਇਜ਼ ਹਥਿਆਰ ਪਵਾ ਦੂੰਗਾ ਜਾਂ ਮੈਂ ਸਮੈਕ ਦਾ ਪਰਚਾ ਪਵਾ ਦੂੰਗਾ। ਸਾਨੂੰ ਪਰਚਿਆਂ ਪੁਰਚਿਆਂ ਦਾ ਕੋਈ ਡਰ ਨਹੀਂ ਹੈਗਾ ਵੀ ਜਿੱਥੇ ਮਰਜ਼ੀ ਉਹ ਪਰਚਾ ਕਰਾ ਲੇ। ਤੇ ਕੋਲਾ ਆਂਹਦਾ ਮੈਂ ਕੋਲਾ ਲਿਆਉਣਾ ਲਿਆਉਣਾ ਵਾ, ਕਿਸ ਤਰ੍ਹਾਂ ਕੋਲਾ ਆ ਜਾਊਗਾ? ਕਦੀ ਆਂਹਦਾ ਫਲਾਣਾ ਮੰਤਰੀ ਦਾ ਮੈਂ ਖੂਨ ਕਰਾ ਲਿਆ, ਕਦੀ ਮੈਂ ਢੀਂਗੜੇ ਮੰਤਰੀ ਦਾ ਖੂਨ ਕਰਾ ਲਿਆ। ਵੇਖੋ ਜੀ, ਦਿੱਲੀ ਧੂੰਆਂ ਚਲ ਜਾਂਦਾ ਇੱਥੋਂ ਤੇ ਆਹ ਸਾਡੇ ਪਿੰਡ ਤੇ ਨਹੀਂ ਕੋਲੇ ਦਾ ਧੂੰਆਂ ਜਾਂਦਾ। ਇਹ ਕੋਲਾ ਆਪਾਂ ਜਿਹੜਾ ਨਾ, ਇਹ ਇਹੋ ਜਿਹੀਆਂ ਸਾਨੂੰ ਧਮਕੀਆਂ ਦੇਣੀਆਂ ਬੰਦ ਕਰ ਦੇ, ਕਿਉਂਕਿ ਆਪਾਂ ਧਮਕੀਆਂ ਧਮਕੀਆਂ ਨੂੰ ਕੋਈ ਪਰਵਾਹ ਨਹੀਂ ਸਾਨੂੰ। ਜਿਹੜੀ ਪ੍ਰਤਾਪਪੁਰ ਵਾਲੀ ਜੇਲ੍ਹ ਹੈ ਨਾ, ਉਹਦੇ ਮੈਂ 15 ਦਿਨ ਦਰਸ਼ਨ ਕਰ ਆਇਆ ਵਾਂ ਤੇ ਚੰਡੀਗੜ੍ਹ ਵਾਲੀ ਜੇਲ੍ਹ 'ਚ ਵੀ ਮੈਂ 15 ਦਿਨ ਰਹਿ ਆਇਆ। ਸਾਨੂੰ ਕੋਈ ਇਹੋ ਜਿਹੀਆਂ ਧਮਕੀਆਂ ਇਹ ਮਤ ਦੇਵੇ। ਵਾਹਿਗੁਰੂ ਜੀ ਕਾ ਖਾਲਸਾ।
ਗੁਪਤਾ ਕੌਣ ਹੈ? ਗੁਪਤਾ ਕੌਣ ਹੈ?
ਗੁਪਤਾ ਜਿਹੜਾ ਠੇਕੇਦਾਰ ਆ ਇੱਥੇ, ਗੰਜਾ ਜਿਹਾ।
ਕੋਲਾ ਠੇਕੇਦਾਰ ਆ।
ਉਹ ਠੇਕੇਦਾਰ ਆ, ਉਹ ਧਮਕੀਆਂ ਦਿੰਦਾ ਜੀ, ਇਸ ਤਰ੍ਹਾਂ ਉਹ ਕਰ ਦੂੰ ਮੈਂ, ਜੇ ਕਰ ਦੂੰਗਾ। ਸਾਨੂੰ ਜੋ ਮਰਜ਼ੀ ਕਰ ਲੈ। ਜਦੋਂ ਸਾਡੇ ਅਫਸਰਾਂ ਨੇ ਲਿਖ ਕੇ ਦਿੱਤਾ, ਐਸਡੀਐਮ ਨੇ, ਤਹਿਸੀਲਦਾਰ ਨੇ ਮੌਕਾ ਵੇਖਿਆ ਆਣ ਕੇ, ਐਸਡੀਐਮ ਨੇ, ਤਹਿਸੀਲਦਾਰ ਉੱਥੇ ਮੌਕਾ ਵੇਖ ਕੇ ਗਿਆ, ਉਹਨੇ ਆਖਿਆ ਕੋਲਾ ਨਹੀਂ ਇੱਥੇ ਆ ਸਕਦਾ। ਬਿਲਕੁਲ ਸਾਡਾ ਸਕੂਲ ਲਾਗੇ ਆ, 20 ਗਜ਼ਾਂ ਤੇ ਸਾਡਾ ਸਕੂਲ ਆ। ਦੋ ਸਕੂਲ ਨੇ, ਇੱਕ ਪ੍ਰਾਇਮਰੀ ਆ ਤੇ ਇੱਕ 10ਵੀਂ ਦਾ ਵਾ, ਤੇ ਸਟੇਸ਼ਨ ਕਲੋਨੀ ਨਾਲ ਆ ਤੇ ਪਿੰਡ ਸਾਡਾ ਕਿੱਡੀ ਕੁ ਦੂਰ ਆ। ਇੰਨਾ ਕੋਲਾ ਜਾਂਦਾ ਵੀ ਕੋਈ ਹਾਲ ਨਹੀਂ। ਕਿੰਨੇ ਲੋਕਾਂ ਦੇ ਡੰਗਰ ਮਰ ਗਏ ਨੇ ਪੱਠੇ ਖਾ ਖਾ ਕੇ। ਜਿੰਨਿਆਂ ਦੀ ਆ ਪੈਲੀ ਆ ਲਾਗੇ ਲਾਗੇ, ਬਹੁਤ ਇਹਨਾਂ ਦਾ ਨੁਕਸਾਨ ਆ। ਜਦੋਂ ਕੋਲਾ ਜਾਂਦਾ ਨਾ, ਅੱਖਾਂ 'ਚ ਪੈਣ ਦਾ ਵੀ ਡਰ ਹੈਗਾ।
ਇਹ ਕੋਲਾ ਹੈ ਕਿੱਥੇ, ਜਾਂਦਾ ਕਿੱਥੇ?
ਇਹ ਖੰਨੇ ਪੇਪਰ ਮਿਲ ਨੂੰ ਜਾਂਦਾ ਤੇ ਧਮਕੀਆਂ ਦਿੰਦੇ, ਆਪਾਂ ਤੇ ਬੰਦ ਕਰਾਤਾ, ਆਂਹਦੇ ਲਿਆਉਣਾ ਆਪਾਂ ਬਿਲਕੁਲ ਕੋਲਾ ਇਹ ਆਉਣਾ ਨਹੀਂ ਚਾਹੀਦਾ। ਇਹ ਸਰਕਾਰ ਜ਼ਿੰਮੇਵਾਰ ਹੋਵੇਗੀ, ਐਸਡੀਐਮ ਜ਼ਿੰਮੇਵਾਰ ਹੋਊਗਾ, ਰੇਲਵੇ ਮੁਲਾਜ਼ਮ ਜ਼ਿੰਮੇਵਾਰ ਹੋਣਗੇ। ਜੇ ਕੋਈ ਇੱਥੇ ਮਾਲੀ ਜਾਨੀ ਨੁਕਸਾਨ ਹੋ ਗਿਆ ਨਾ, ਇਹ ਸਰਕਾਰ ਜ਼ਿੰਮੇਵਾਰ ਹੋਵੇਗੀ, ਜੇ ਇਹਨਾਂ ਧੱਕੇ ਨਾਲ ਕੋਲਾ ਲਿਆਂਦਾ ਤੇ।